ਤੇ ਮੇਰਾ ਇਹ ਸੀਗਾ ਕਿ ਜਦ ਸਾਰੇ ਲੋਕ ਮੈਡੀਕਲ 'ਚ ਸੇਵਾ ਕਰਦੇ ਪਏ ਨੇ ਤੇ ਸਾਨੂੰ ਵੀ ਚਾਹੀਦਾ ਕਿ ਮੈਡੀਕਲ ਦੇ ਵਿੱਚ ਵੀ ਕੁਝ ਆਪਣਾ ਯੋਗਦਾਨ ਜਿਹੜਾ ਨਾਲ ਪਾਈਏ। ਤੇ ਅਸੀਂ ਟੋਟਲ ਫ੍ਰੀ ਕੀਤਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਦਵਾਈਆਂ ਨੂੰ ਵੀ ਫ੍ਰੀ ਕੀਤਾ, ਐਂਬੂਲੈਂਸ ਨੂੰ ਵੀ ਫ੍ਰੀ ਕੀਤਾ। ਔਰ ਕੱਲ੍ਹ ਉਹੀ ਐਂਬੂਲੈਂਸ ਜਿਹੜੀ ਹੈ ਮੁਸਲਿਮ ਭਾਈਚਾਰੇ ਵੱਲੋਂ ਅਹਿਰਾਰ ਫਾਊਂਡੇਸ਼ਨ ਨੂੰ ਭੇਂਟ ਕੀਤੀ ਹੈ। ਤੇ ਇਸ ਲਈ ਜਿੰਨਾ ਵੀ ਭਾਈਚਾਰਾ ਬਾਹਰੋਂ ਵੀ ਆਇਆ, ਉਹ ਇਸ ਗੱਲ ਨੂੰ ਦੇਖ ਕੇ ਵੀ ਬੜੇ ਖੁਸ਼ ਹੋਏ ਕਿ ਹੜ੍ਹਾਂ ਦੇ ਵਿੱਚ ਵੀ ਇੱਥੇ ਦੇ ਲੋਕ ਲੰਗਰ ਲਾ ਕੇ ਬੈਠੇ ਨੇ, ਚਾਹ ਦੇ ਲੰਗਰ, ਖਾਣੇ ਦੇ ਲੰਗਰ। ਤੇ ਉਹ ਕਿਤੇ ਨਾ ਕਿਤੇ ਸਾਡੀ ਜਿਹੜੀ ਸਾਂਝ ਹੈ, ਉਹ ਇੱਕ ਵਾਰੀ ਫਿਰ ਇੱਕ ਨਵੇਂ ਰੂਪ ਦੇ ਵਿੱਚ ਜਿਹੜੀ ਹੈ ਦੁਨੀਆ ਦੇ ਸਾਹਮਣੇ ਆਈ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬ ਦੇ ਵਿੱਚ ਜਦੋਂ ਤੋਂ ਹੜ੍ਹ ਆਏ ਨੇ ਤਾਂ ਲਗਾਤਾਰ ਮੁਸਲਿਮ ਭਾਈਚਾਰਾ ਜਿਹੜਾ ਉਹ ਪੰਜਾਬੀ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮਦਦ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਸ ਵੇਲੇ ਇਸ ਦਾ ਕੇਂਦਰ ਬਣੀ ਹੋਈ ਆ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ, ਜਿੱਥੇ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਅਹਿਰਾਰ ਫਾਊਂਡੇਸ਼ਨ ਦੇ ਬੈਨਰ ਤਲੇ ਲਗਾਤਾਰ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਹ ੜ੍ਹ ਪੀੜਿਤ ਉਹ ਲੋਕ ਜਿਨ੍ਹਾਂ ਦੇ ਘਰ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੇ ਨੇ, ਸ਼ਾਹੀ ਇਮਾਮ ਸਾਹਿਬ ਦੇ ਵੱਲੋਂ ਉਹਨਾਂ ਨੂੰ ਪਹਿਲੀ ਕਿਸ਼ਤ ਦੇ ਵਿੱਚ 50 ਲੱਖ ਰੁਪਏ ਦੀ ਸਹਾਇਤਾ ਜਿਹੜੀ ਆ ਉਹ ਚੈੱਕ ਦੇ ਰਾਹੀਂ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇੱਕ ਹੋਰ ਕਿਸ਼ਤ ਜਾਰੀ ਕੀਤੀ ਗਈ, ਜਿਸ ਤੋਂ ਬਾਅਦ 30 ਲੱਖ ਰੁਪਏ ਦੀ ਮਦਦ ਕੀਤੀ ਗਈ। ਅਤੇ ਬੀਤੇ ਕੱਲ ਜਿਹੜੀ ਆ ਤੁਸੀਂ ਕਹਿ ਸਕਦੇ ਹੋ ਵੀ ਵੱਡੀ ਰਾਹਤ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਤੁਸੀਂ ਕਹਿ ਸਕਦੇ ਹੋ ਬਈ ਘਰ ਵੀ ਤਬਾਹ ਹੋ ਗਏ ਅਤੇ ਉਹ ਆਪ ਵੀ ਬਿਮਾਰੀਆਂ ਝੱਲ ਰਹੇ ਨੇ, ਤਾਂ ਉਹਨਾਂ ਦੇ ਵਾਸਤੇ ਅਹਿਰਾਰ ਫਾਊਂਡੇਸ਼ਨ ਦੇ ਬੈਨਰ ਤਲੇ ਇੱਕ ਨਵੀਂ ਐਂਬੂਲੈਂਸ ਜਿਸ ਦੀ ਕੀਮਤ ਤਕਰੀਬਨ 25 ਲੱਖ ਰੁਪਏ ਆ, ਉਹ ਲੋਕਾਂ ਨੂੰ ਸਮਰਪਿਤ ਕੀਤੀ ਗਈ ਤੇ ਜਿਸ ਨੂੰ ਹਰੀ ਝੰਡੀ ਜਿਹੜੀ ਆ ਉਹ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੇ ਵੱਲੋਂ ਦਿਖਾਈ ਗਈ। ਇਸ ਦੇ ਵਿੱਚ ਸਾਰੀ ਡਾਕਟਰਸ ਦੀ ਟੀਮ ਮੌਜੂਦ ਰਹੇਗੀ, ਸਾਰੀਆਂ ਦਵਾਈਆਂ ਮੌਜੂਦ ਰਹੇਗੀ ਤੇ ਜਿਹੜੀ ਐਂਬੂਲੈਂਸ ਆ ਇਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਹਰ ਇੱਕ ਪਿੰਡ, ਹਰ ਇੱਕ ਕਸਬੇ ਤੱਕ ਪਹੁੰਚ ਕਰੇਗੀ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਖੁਦ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੌਜੂਦ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ ਤੇ ਜਾਣਾਂਗੇ ਬਈ ਕਿਸ ਤਰੀਕੇ ਦੇ ਨਾਲ ਜਿਹੜੀ ਆ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸਰ, ਕੱਲ ਬੀਤੇ ਜੁਮੇ ਦੀ ਨਮਾਜ਼ ਤੋਂ ਬਾਅਦ ਇੱਕ ਨਵੀਂ ਐਂਬੂਲੈਂਸ ਜਿਹੜੀ ਆ ਤੁਹਾਡੇ ਅਹਿਰਾਰ ਫਾਊਂਡੇਸ਼ਨ ਦੇ ਵੱਲੋਂ, ਜਿਹੜੇ ਮੁਸਲਿਮ ਭਾਈਚਾਰਾ ਲਗਾਤਾਰ ਮਦਦ ਕਰਦਾ ਹੋਇਆ ਨਜ਼ਰ ਆ ਰਿਹਾ, ਤੁਸੀਂ ਹਰੀ ਝੰਡੀ ਦੇ ਕੇ ਰਵਾਨਾ ਕੀਤੀ ਆ। ਕਿਸ ਤਰੀਕੇ ਦੇ ਨਾਲ ਜਿਹੜੀ ਐਂਬੂਲੈਂਸ ਆ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰੇਗੀ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਅਸੀਂ ਮੁਸਲਿਮ ਭਾਈਚਾਰੇ ਨੂੰ ਅਪੀਲ ਕੀਤੀ ਸੀਗੀ ਕਿ ਤੁਸੀਂ ਵੀ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਹੜ੍ਹਾਂ ਦੇ ਜਿਹੜੇ ਇਹ ਭਾਰ ਪਿਆ ਪੰਜਾਬ 'ਤੇ, ਇਹਦੇ ਜਾ ਕੇ ਉਹਨਾਂ ਦਾ ਸਾਥ ਦਿਓ।
ਜੀ
ਤੇ ਮੈਂ ਇਸ ਗੱਲ ਲਈ ਸਾਰੇ ਮੁਸਲਮਾਨ ਭਰਾਵਾਂ ਦਾ ਵੀ ਪਹਿਲਾਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੀ ਅਪੀਲ 'ਤੇ ਤਕਰੀਬਨ 1500 ਮਸਜਿਦਾਂ, ਜਿਨ੍ਹਾਂ ਦਾ ਸੰਬੰਧ ਹਰਿਆਣੇ ਤੋਂ ਹੈ, ਯੂਪੀ ਤੋਂ ਹੈ, ਰਾਜਸਥਾਨ ਤੋਂ ਹੈ ਔਰ ਕੁਝ ਹਿਮਾਚਲ ਤੋਂ ਹੈ, ਉਹ ਪੰਜਾਬ ਆਏ ਔਰ ਉਹਨਾਂ ਨੇ ਵੱਡੀ ਸਮੱਗਰੀ ਜਿਹੜੀ ਹੈ ਉਹ ਇੱਥੇ ਪਹੁੰਚਾਈ। ਤੇ ਇਸ ਦੇ ਨਾਲ ਨਾਲ ਅਸੀਂ ਇਹ ਸੋਚਿਆ ਕਿ ਰਾਹਤ ਕੰਮ ਜਿਹੜੇ ਸ਼ੁਰੂ ਚੱਲ ਰਹੇ ਹੈ, ਇਹਦੇ 'ਚ ਪਿਛਲੇ ਕਈ ਦਿਨਾਂ ਤੋਂ ਪੰਜਾਬ ਸਰਕਾਰ ਨੇ ਔਰ ਸਾਡੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਮੰਦਿਰ ਸੇਵਾਵਾਂ ਨੇ ਤੇ ਹੋਰ ਜਿਹੜੇ NGOs ਨੇ, ਉਹਨਾਂ ਨੇ ਇਹਦੇ 'ਚ ਮੈਡੀਕਲ ਦੀਆਂ ਸੇਵਾਵਾਂ ਸ਼ੁਰੂ ਕੀਤੀਆਂ। ਤੇ ਮੇਰਾ ਇਹ ਸੀਗਾ ਕਿ ਜਦ ਸਾਰੇ ਲੋਕ ਮੈਡੀਕਲ 'ਚ ਸੇਵਾ ਕਰਦੇ ਪਏ ਨੇ ਤੇ ਸਾਨੂੰ ਵੀ ਚਾਹੀਦਾ ਕਿ ਮੈਡੀਕਲ ਦੇ ਵਿੱਚ ਵੀ ਕੁਝ ਆਪਣਾ ਯੋਗਦਾਨ ਜਿਹੜਾ ਨਾਲ ਪਾਈਏ। ਤੇ ਉਸ ਦੇ ਲਈ ਲਗਾਤਾਰ ਸਾਡੀਆਂ ਟੀਮਾਂ ਜਿਹੜੀਆਂ ਪਿਛਲੇ 20 ਦਿਨ ਤੋਂ ਡਾਕਟਰ ਸਾਹਿਬਾਨ ਕੈਂਪਿੰਗ ਕਰ ਰਹੇ ਹੈ, ਅਲੱਗ-ਅਲੱਗ ਜਗ੍ਹਾ ਫ੍ਰੀ ਦਵਾਈਆਂ ਦੇ ਰਹੇ। ਤੇ ਉਸੇ ਲਈ ਅਸੀਂ ਕੱਲ੍ਹ ਇੱਕ ਫੋਰਸ ਕੰਪਨੀ ਦੀ ਐਂਬੂਲੈਂਸ ਜਿਹੜੀ ਹੈ ਉਹ ਖਰੀਦੀ ਹੈ ਵੱਡੇ ਵਾਲੀ। ਸਾਡੇ ਡਾਕਟਰ ਸਾਹਿਬਾਨ ਦਾ ਕਹਿਣਾ ਸੀ ਕਿ ਕੁਝ ਬਲੱਡ ਟੈਸਟ ਦੇ ਕੁਝ ਇੰਸਟਰੂਮੈਂਟਸ ਹੋ ਜਾਣ ਔਰ ਕੁਝ ਆਕਸੀਜਨ ਵਗੈਰਾ ਇਹਦੇ ਨਾਲ ਦੇ ਮਿਲਦੀ ਚੀਜ਼ਾਂ ਐਂਬੂਲੈਂਸ 'ਚ ਰੱਖੀਏ ਤਾਂ ਕਿ ਜਿੱਥੇ ਕੈਂਪ ਕਰਦੇ ਉੱਥੇ ਮੁੱਢਲੀ ਸਹੂਲਤ ਜਿਹੜੀ ਹੈ ਉਹ ਦੇ ਸਕੀਏ। ਤੇ ਅਸੀਂ ਟੋਟਲ ਫ੍ਰੀ ਕੀਤਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਦਵਾਈਆਂ ਨੂੰ ਵੀ ਫ੍ਰੀ ਕੀਤਾ, ਐਂਬੂਲੈਂਸ ਨੂੰ ਵੀ ਫ੍ਰੀ ਕੀਤਾ ਔਰ ਕੱਲ੍ਹ ਉਹੀ ਐਂਬੂਲੈਂਸ ਜਿਹੜੀ ਹੈ ਮੁਸਲਿਮ ਭਾਈਚਾਰੇ ਵੱਲੋਂ ਅਹਿਰਾਰ ਫਾਊਂਡੇਸ਼ਨ ਨੂੰ ਭੇਂਟ ਕੀਤੀ ਹੈ ਔਰ ਅੱਜ ਉਹ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਇਸ ਵੇਲੇ ਕੰਮ ਕਰ ਰਹੀ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਜਿਹੜੇ ਟੈਸਟ ਵਗੈਰਾ ਹੋਣਗੇ, ਜਿਹੜੀ ਦਵਾਈਆਂ ਹੋਣਗੇ, ਬਿਲਕੁਲ ਫ੍ਰੀ ਹੋਵੇਗੀ। ਤੇ ਮੈਂ ਸਮਝਦਾ ਬਈ ਕਿਸੇ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਨੂੰ ਸਹੂਲਤ ਦੇਣੀ, ਜਿਹਦੀ ਲੋੜ ਇਸ ਵੇਲੇ ਸਭ ਤੋਂ ਵੱਧ, ਕਿਉਂਕਿ ਰਾਸ਼ਨ ਵੀ ਅਸੀਂ ਕਹਿ ਸਕਦੇ ਬਈ ਆਸਾਨੀ ਦੇ ਨਾਲ ਪਹੁੰਚ ਜਾਂਦਾ, ਹੋਰ ਕੋਈ ਚੀਜ਼ ਆ ਉਹ ਵੀ ਪਹੁੰਚ ਜਾਂਦੀ, ਲੇਕਿਨ ਘਰ ਦੇ ਬਾਹਰ ਇਲਾਜ ਮਿਲਣਾ ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂ, ਕੋਸ਼ਿਸ਼ ਇਹੀ ਕਰਦੇ ਪਏ ਕਿਉਂਕਿ ਅਸੀਂ ਲੋਕ ਪੰਜਾਬ 'ਚ, ਪੰਜਾਬ ਹੜ੍ਹਾਂ ਦੀ ਮਾਰ ਨਹੀਂ ਝੱਲ ਰਿਹਾ, ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰ ਰਿਹਾ। ਪੰਜਾਬ ਦੇ ਜਿਹੜੇ ਲੋਕ ਨੇ ਇਹ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਨੇ ਤੇ ਇਸ ਲਈ ਜਿੰਨਾ ਵੀ ਭਾਈਚਾਰਾ ਬਾਹਰੋਂ ਵੀ ਆਇਆ ਉਹ ਇਸ ਗੱਲ ਨੂੰ ਦੇਖ ਕੇ ਵੀ ਬੜੇ ਖੁਸ਼ ਹੋਏ ਕਿ ਹੜ੍ਹਾਂ ਦੇ ਵਿੱਚ ਵੀ ਇੱਥੇ ਦੇ ਲੋਕ ਲੰਗਰ ਲਾ ਕੇ ਬੈਠੇ ਨੇ, ਚਾਹ ਦੇ ਲੰਗਰ, ਖਾਣੇ ਦੇ ਲੰਗਰ, ਤੇ ਉਹ ਕਿਤੇ ਨਾ ਕਿਤੇ ਸਾਡੀ ਜਿਹੜੀ ਸਾਂਝ ਹੈ ਉਹ ਇੱਕ ਵਾਰੀ ਫਿਰ ਇੱਕ ਨਵੇਂ ਰੂਪ ਦੇ ਵਿੱਚ ਜਿਹੜੀ ਹੈ ਦੁਨੀਆ ਦੇ ਸਾਹਮਣੇ ਆਈ।
ਤੁਸੀਂ ਲਗਾਤਾਰ ਮੈਂ ਦੇਖ ਰਿਹਾ ਵੀ ਮੁਲਾਕਾਤ ਕਰ ਰਹੇ ਹੋ, ਜਿਹੜੇ ਲੋਕ ਆ ਰਹੇ ਨੇ, ਤਮਾਮ ਭਾਈਚਾਰੇ ਤੋਂ ਲੋਕ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ। ਮੈਂ ਇੱਕ ਵਾਰੀ ਚਾਹੂੰਗਾ ਬਈ ਕਿਹੜੇ ਕਿਹੜੇ ਸੂਬੇ ਤੋਂ ਲੋਕ ਆ ਰਹੇ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਲੋਕ ਆ ਰਹੇ ਨੇ?
ਇੱਦਾਂ ਕਿ ਜ਼ਿਆਦਾਤਰ ਇਹ ਹੈ ਕਿ ਸਾਡਾ ਜਿਹੜਾ ਨੇੜੇ ਦਾ ਸੂਬਾ ਹੈ ਹਰਿਆਣਾ, ਉਹਦਾ ਮੇਵਾਤ ਹੋ ਗਿਆ। ਉੱਤਰ ਪ੍ਰਦੇਸ਼ ਦਾ ਜਿਹੜਾ ਇੱਧਰਲਾ ਏਰੀਆ ਜਿਹੜਾ ਹਰਿਆਣੇ ਦੇ ਨਾਲ ਲੱਗਦਾ, ਜਿਸ ਡਿਸਟ੍ਰਿਕਟ ਸਹਾਰਨਪੁਰ ਹੈ, ਮੇਰਠ ਹੈ, ਮੁਜ਼ੱਫਰਨਗਰ ਹੈ, ਬਿਜਨੌਰ ਹੈ, ਮੁਰਾਦਾਬਾਦ ਹੈ, ਅਮਰੋਹਾ ਹੈ, ਇਹ ਜਿਹੜੇ ਨੇੜੇ ਦੇ ਜ਼ਿਲ੍ਹੇ ਨੇ। ਇੱਦਾਂ ਹੀ ਇੱਧਰੋਂ ਦੇਹਰਾਦੂਨ ਹੋ ਗਿਆ, ਰੁੜਕੀ ਹੋ ਗਿਆ, ਡਿਸਟ੍ਰਿਕਟ ਹਰਿਦੁਆਰ ਹੋ ਗਿਆ ਤੇ ਆਪਣਾ ਪੌਂਟਾ ਸਾਹਿਬ ਦਾ ਜਿਹੜਾ ਇਲਾਕਾ ਹੈ, ਤੇ ਇਹਨਾਂ ਇਲਾਕਿਆਂ 'ਚ ਜਿਹੜੀਆਂ ਮਸਜਿਦਾਂ ਹੈ ਉਹਨਾਂ ਨੇ ਬੜੀ ਰਾਹਤ ਸਮੱਗਰੀ ਜਿਹੜੀ ਹੈ ਉਹ ਹੁਣ ਤੱਕ ਪੰਜਾਬ ਦੇ ਵਿੱਚ ਵਿਤਰਨ ਕੀਤੀ ਹੈ ਜੀ।
ਅੱਛਾ, ਅਕਸਰ ਦੇਖਣ ਦੇ ਵਿੱਚ ਇਹ ਆਉਂਦਾ, ਭਾਵੇਂ ਸਰਕਾਰ ਹੋਵੇ, ਭਾਵੇਂ NGOs ਹੋਣ ਜਾਂ ਜਿਹੜੀ ਵੱਖ-ਵੱਖ ਤਨਜ਼ੀਮਾਂ ਨੇ, ਉਹ ਡੋਨੇਸ਼ਨ ਤਾਂ ਲੈ ਲੈਂਦੀਆਂ ਨੇ, ਪੈਸੇ ਉਹਨਾਂ ਕੋਲ ਆ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹ ਜਿਹੜੀ ਮਦਦ ਆ ਉਹ ਗਰਾਊਂਡ ਤੇ ਨਜ਼ਰ ਨਹੀਂ ਆਉਂਦੀ।
ਅਸੀਂ ਇਸ ਟ੍ਰੈਂਡ ਨੂੰ ਤੋੜ ਦਿੱਤਾ ਇਸ ਵਾਰੀ ਕਿ ਸਾਡੇ ਜਿਹੜਾ ਟਰਸਟ ਹੈ, ਕਿਉਂਕਿ ਪਹਿਲੀ ਵਾਰੀ ਇੱਦਾਂ ਹੋਇਆ ਕਿ ਕੋਈ ਬਹੁਤ ਵੱਡਾ ਆਪਦਾ ਆਈ ਪੰਜਾਬ ਦੇ ਉੱਤੇ, ਔਰ ਜਿਹਨਾਂ ਲੋਕਾਂ ਨੇ ਵੀ ਸਾਨੂੰ ਮਦਦ ਭੇਜੀ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ 24 ਘੰਟੇ 'ਚ ਹੀ ਤੁਹਾਡੀ ਮਦਦ ਜਿਹੜੀ ਹੈ ਅੱਗੇ ਦੇਵਾਂਗੇ। ਇਸੇ ਲਈ ਹੁਣ ਤੱਕ ਅਸੀਂ ਤਕਰੀਬਨ 80 ਲੱਖ ਰੁਪਏ ਦੇ ਚੈੱਕ ਜਿਹੜੇ ਆ ਉਹਨਾਂ ਗਰੀਬ ਲੋਕਾਂ ਨੂੰ ਵਿਤਰਨ ਕੀਤੇ ਜਿਹੜੇ ਕਿ ਪਿੰਡਾਂ 'ਚ ਬਾਹਰਲੇ ਪਾਸੇ ਰਹਿੰਦੇ, ਜਿਨ੍ਹਾਂ ਦੇ ਇੱਕ ਇੱਕ ਕਮਰੇ ਦਾ ਘਰ ਹੈ ਔਰ ਗਿਰ ਗਿਆ।
ਔਰ ਇਸੇ ਤਰ੍ਹਾਂ ਦਵਾਈਆਂ ਤੇ, ਐਂਬੂਲੈਂਸ ਤੇ, ਔਰ ਗੈਰ ਸਰਕਾਰੀ ਸਕੂਲ ਜਿਹੜੇ, ਕਿਉਂਕਿ ਸਰਕਾਰ ਵੱਲੋਂ ਤਾਂ ਮਾਸ਼ਾਅੱਲਾ ਕਿਤਾਬਾਂ ਕਾਪੀਆਂ ਬਸਤੇ ਮੁਫਤ ਹੈ, ਤੇ ਗੈਰ ਸਰਕਾਰੀ ਸਕੂਲ ਹੜ੍ਹ ਪ੍ਰਭਾਵਿਤ ਏਰੀਆ ਦੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀਆਂ ਕਾਪੀ ਕਿਤਾਬਾਂ ਜਿਹੜੀਆਂ ਉਹ ਮੁਸਲਿਮ ਭਾਈਚਾਰਾ ਇਹਦੇ 'ਚ ਸੇਵਾ ਕਰੇਗਾ। ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇਸ ਟ੍ਰੈਂਡ ਨੂੰ ਬਦਲੀਏ ਕਿ ਇਹ ਨਹੀਂ ਕਿ ਮਦਦ ਤੁਹਾਡੇ ਤੱਕ ਪਹੁੰਚੇ ਔਰ ਅੱਗੇ ਪਹੁੰਚਾਉਣ ਨੂੰ ਟਾਈਮ ਲਾਓ, ਨਹੀਂ, ਜਦ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਉਹਨੂੰ ਫੌਰੀ ਤੌਰ ਤੇ ਅੱਗੇ ਦਿੱਤਾ ਜਾਵੇ।
ਫਿਰ ਤੁਹਾਡੀ ਟੀਮ ਵੈਰੀਫਾਈ ਕਿੱਦਾਂ ਕਰ ਰਹੀ ਹੈ? ਕਿਉਂਕਿ ਜਿਹੜੇ ਬਾਕੀ ਐਨਜੀਓਜ਼ ਨੇ, ਸਰਕਾਰ ਨੂੰ ਕਹਿੰਦੇ ਜੀ ਇੱਕ ਲੰਬਾ ਪ੍ਰੋਸੈਸ ਆ, ਲੰਬਾ ਟਾਈਮ ਲੱਗਦਾ, ਇਹਨੂੰ ਡਾਕੂਮੈਂਟੇਸ਼ਨ ਕਰਨੇ ਪੈਂਦੇ ਆ, ਉਹਨਾਂ ਦੇ ਡਾਕੂਮੈਂਟ ਲੈਣੇ ਪੈਂਦੇ ਨੇ, ਅੱਗੇ ਫਿਰ ਵੈਰੀਫਾਈ ਹੁੰਦਾ, ਇਹਨੂੰ ਮਹੀਨੇ ਲੱਗ ਜਾਂਦੇ ਨੇ। ਜੇ ਮੈਂ ਕਰਾਂ, ਜਿਹੜੇ 23 ਦੇ ਹੜ੍ਹ ਆਏ ਸੀ, ਬਹੁਤ ਜਗ੍ਹਾ ਅਜਿਹੀਆਂ ਨੇ ਸਰਕਾਰੀ ਮਦਦ ਹਲੇ 25 ਤੱਕ ਉੱਥੇ ਨਹੀਂ ਪਹੁੰਚੀ, ਤੇ ਤੁਹਾਡਾ ਜਿਹੜਾ ਟਰਸਟ ਆ ਉਹ ਨਾਲ ਦੇ ਨਾਲ ਜਿੱਦਾਂ ਮਦਦ ਆ ਰਹੀ ਆ ਉੱਦਾਂ ਹੀ ਰਿਲੀਜ਼ ਹੁੰਦੀ ਜਾ ਰਹੀ ਆ।
ਅਸੀਂ ਇਹਨੂੰ ਸੌਖਾ ਕਰ ਲਿਆ। ਸਾਨੂੰ ਵੀ ਪਤਾ ਲੱਗਿਆ ਸੀ ਕਿ ਜਦ ਕਿਸੇ ਨੂੰ ਮਦਦ ਦੇਣੀ ਹੈ ਤਾਂ ਕੁਝ ਕਾਨੂੰਨੀ ਪ੍ਰਕਿਰਿਆਵਾਂ, ਅਸੀਂ ਉਹਨੂੰ ਬਦਲ ਕੇ ਫਿਜ਼ੀਕਲ ਵੈਰੀਫਿਕੇਸ਼ਨ ਦਾ ਨਾਂ ਦਿੱਤਾ। ਸਾਡੇ ਤਿੰਨ ਸਾਥੀ ਜਿਹੜੇ ਨੇ, ਮੁਸਤਕੀਮ ਜੀ, ਮਾਈਕਲ ਸਿੰਘ ਜੀ ਤੇ ਸੋਨੂ ਜੀ, ਸਾਡੇ ਪੰਡਤ ਜੀ ਨੇ, ਅਸੀਂ ਉਹਨਾਂ ਤਿੰਨਾਂ ਦੀ ਡਿਊਟੀ ਲਾਈ ਕਿ ਅਲੱਗ-ਅਲੱਗ ਪਿੰਡਾਂ 'ਚ ਜਾਓ, ਤੁਹਾਨੂੰ ਜਿਹੜਾ ਲੱਗਦਾ ਕਿ ਬਹੁਤ ਐਸਾ ਘਰ ਹੈ ਕਿ ਬਣਨਾ ਚਾਹੀਦਾ ਤੇ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਕਰੋ, ਉਸ ਬੰਦੇ ਨੂੰ ਪੁੱਛੋ, ਸਿਰਫ ਇੱਕ ਆਧਾਰ ਕਾਰਡ ਦੇਖੋ, ਆਸ-ਪਾਸ ਦੇ ਦੋ ਪੜੋਸੀਆਂ ਨੂੰ ਪੁੱਛੋ ਵੀ ਇਹਨਾਂ ਵੀਰ ਜੀ ਦਾ ਹੀ ਘਰ ਹੈ, ਤੇ ਬਸ ਉਹਨੂੰ ਚੈੱਕ ਜਿਹੜਾ ਲਿਆ ਕੇ ਦਿਓ ਤਾਂ ਕਿ ਉਹ ਬੰਦਾ ਵਿਆਜ 'ਤੇ ਪੈਸੇ ਫੜ ਕੇ ਆਪਣੀ ਛੱਤ ਨਾ ਪਾਵੇ, ਕਿਉਂਕਿ ਗਰੀਬ ਬੰਦਾ ਜਦ ਵਿਆਜ 'ਤੇ ਪੈਸੇ ਫੜ ਲੈਂਦਾ, ਉਹਦੇ ਕੋਲ ਕਿਸ਼ਤ ਨਹੀਂ ਦੇ ਹੁੰਦੀ, ਮੂਲ ਤਾਂ ਉਤਾਰਨਾ ਬਹੁਤ ਦੂਰ ਦੀ ਗੱਲ ਹੈ।
ਜੀ ਜੀ
ਤੇ ਇਸ ਲਈ ਅਸੀਂ ਇਹ ਕੋਈ ਮਦਦ ਨਹੀਂ ਕਰਦੇ ਪਏ, ਆਪਣੇ ਭਰਾਵਾਂ ਦੇ ਨਾਲ ਉਹਨਾਂ ਦਾ ਸਾਥ ਦਿੰਦੇ ਪਏ ਹਾਂ। ਸਾਥ ਦੇਣ 'ਚ ਔਰ ਮਦਦ ਕਰਨ 'ਚ ਬਹੁਤ ਫਰਕ ਹੁੰਦਾ। ਇਸ ਲਈ ਸਾਥ ਜਿਹੜਾ ਹੈ ਉਹ ਪਾਕ ਨੀਅਤ ਦੇ ਨਾਲ ਦਿੱਤਾ ਜਾਂਦਾ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਥ ਜਿਹੜਾ ਸਾਡਾ ਬਣਿਆ ਰਹਿਣਾ ਚਾਹੀਦਾ।
ਤੁਸੀਂ ਲਗਾਤਾਰ ਗਰਾਊਂਡ ਰਿਪੋਰਟਸ ਤੁਹਾਡੇ ਕੋਲ ਆ ਰਹੀਆਂ ਨੇ, ਵੱਖ-ਵੱਖ ਤਨਜ਼ੀਮਾਂ ਨੇ, ਉਹਨਾਂ ਨੂੰ ਤੁਸੀਂ ਸਹਿਯੋਗ ਕਰ ਰਹੇ ਹੋ। ਘਰ ਜਿਵੇਂ ਤੁਸੀਂ ਦੱਸਿਆ ਵੀ ਜਿਹਨਾਂ ਲੋਕਾਂ ਦੇ ਘਰ ਡਿੱਗੇ, ਘਰ ਬਣਾਉਣ ਵਾਸਤੇ ਉਹਨਾਂ ਨੂੰ ਰਕਮ ਦਿੱਤੀ ਗਈ ਹੈ, ਐਂਬੂਲੈਂਸ ਜਿਹੜੀ ਆ ਉਹ ਵੀ ਹਰੀ ਝੰਡੀ ਦਿਖਾ ਕੇ ਰਵਾਨਾ ਕੀਤੀ। ਹੋਰ ਕਿਸ ਚੀਜ਼ ਦੀ ਜਿਹੜੀ ਲੋੜ ਆ, ਜਿਹੜੀ ਗਰਾਊਂਡ ਤੋਂ ਰਿਪੋਰਟ ਤੁਹਾਡੇ ਤੱਕ ਆ ਰਹੀ ਹੈ?
ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਹੁਣ ਜ਼ਰੂਰਤ ਪਾਣੀ ਉਤਰਨ ਤੋਂ ਬਾਅਦ ਬਿਮਾਰੀਆਂ ਨਾਲ ਲੜਨ ਦੀ। ਦੂਸਰਾ, ਜਿਹੜਾ ਜ਼ਿਮੀਂਦਾਰ ਹੈ ਉਹਨੂੰ ਵੱਡੀ ਮਾਤਰਾ 'ਚ ਡੀਜ਼ਲ ਦੀ ਜ਼ਰੂਰਤ ਹੈ ਤਾਂ ਕਿ ਉਹ ਖੇਤ ਨੂੰ ਦੁਬਾਰਾ ਪੱਧਰ ਕਰ ਸਕੇ। ਤੀਸਰਾ, DPI ਜਿਹਨੂੰ ਆਪਾਂ ਖਾਦ ਕਹਿੰਦੇ ਹਾਂ, ਉਹਦੀ ਬੜੀ ਸਖਤ ਜ਼ਰੂਰਤ ਪਏਗੀ ਆਉਣ ਵਾਲੇ ਦਿਨਾਂ 'ਚ। ਔਰ ਚੌਥਾ ਵੀ ਇਹਨਾਂ ਦਿਨਾਂ 'ਚ ਵੀ ਰਸਦ ਸਮੱਗਰੀ ਜਾਣੀ ਚਾਹੀਦੀ ਹੈ, ਕਿਉਂਕਿ ਖੇਤ ਮਜ਼ਦੂਰ ਨੂੰ ਅਜੇ ਤੱਕ ਕੰਮ ਜਿਹੜਾ ਹੈ ਉਹ ਨਹੀਂ ਮਿਲਿਆ। ਔਰ ਇਸ ਦੇ ਨਾਲ ਨਾਲ ਇੱਕ ਬੜੀ ਜ਼ਰੂਰਤ ਜਿਹੜੀ ਹੈ ਉਹ ਇਸ ਵੇਲੇ ਜਿਹੜੇ ਡੰਗਰ ਨੇ ਦੁੱਧ ਦੇਣ ਵਾਲੇ, ਤੇ ਹਰਾ ਚਾਰਾ ਖਤਮ ਹੋ ਗਿਆ, ਤੇ ਉਹਨਾਂ ਨੂੰ ਜ਼ਰੂਰਤ ਹੈ ਕਿ ਤੁਸੀਂ ਚੋਖਰ ਔਰ ਤੂੜੀ ਮਿਲਾ ਕੇ ਉਹਨਾਂ ਨੂੰ ਦੇ ਸਕੋ, ਤੇ ਉਹ ਜ਼ਰੂਰਤ ਹੈ ਕਿ ਪਿੰਡਾਂ ਦੇ ਵਿੱਚ ਚੋਖਰ ਦੀ ਜਿਹੜੀ ਸੇਵਾ ਜਿਹੜੀ ਉਹ ਕਰਨੀ ਚਾਹੀਦੀ।
ਜਿਹੜੀ ਚੀਜ਼ ਤੁਸੀਂ ਦੱਸ ਰਹੇ ਹੋ ਬਈ ਪਾਣੀ ਉਤਰਨ ਤੋਂ ਬਾਅਦ ਇਹ ਸਾਰੀਆਂ ਚੁਣੌਤੀਆਂ ਨੇ, ਕੀ ਅਹਿਰਾਰ ਫਾਊਂਡੇਸ਼ਨ ਉਹਦੇ ਵਾਸਤੇ ਵੀ ਰੈਡੀ ਹੈ?
ਹਾਂ, ਇਹਦੇ 'ਚ ਵੀ ਅਸੀਂ ਸੇਵਾ ਕਰਦੇ ਪਏ ਹਾਂ।
ਅਲੱਗ-ਅਲੱਗ ਸੰਸਥਾਵਾਂ ਨੂੰ ਕਹਿ ਰਹੇ, ਮਸਜਿਦਾਂ ਨੂੰ ਕਿ ਵੀ ਹੁਣ ਤੁਸੀਂ ਆਉਣਾ ਤੇ ਰਾਸ਼ਨ ਨਾ ਲਿਆਓ, ਚੋਖਰ ਲੈ ਕੇ ਆਓ ਜਾਂ ਖਾਦ ਲੈ ਕੇ ਆਓ ਜਾਂ ਡੀਜ਼ਲ ਦੀ ਸੇਵਾ ਕਰੋ, ਤਾਂ ਕਿ ਅਸੀਂ ਅਖੀਰਲੇ ਮਰਹਲੇ 'ਚ ਜਦ ਇਹ ਜੰਗ ਜਿੱਤੀਏ ਤੇ ਸਾਰੇ ਭਰਾ ਆਪਸ 'ਚ ਇਕੱਠੇ ਨਜ਼ਰ ਆਏ।
ਇੱਕ ਆਖਰੀ ਸਵਾਲ ਮੇਰਾ ਤੁਹਾਡੇ ਤੋਂ, ਅਕਸਰ ਜਦੋਂ ਇਹ ਹੜ੍ਹ ਆਏ ਤਾਂ ਇੱਕ ਸਵਾਲ ਇਹ ਕੀਤਾ ਜਾ ਰਿਹਾ ਸੀ, ਕਹਿੰਦੇ ਜੀ ਜਦੋਂ ਵੀ ਦੁਨੀਆ 'ਚ ਕਿਤੇ ਮੁਸੀਬਤ ਆਵੇ, ਪੰਜਾਬੀ ਭਰਾ ਜਿਹੜੇ ਨੇ ਉਹ ਮੋਢੇ ਨਾਲ ਮੋਢਾ ਲਾ ਕੇ ਹਰ ਇੱਕ ਕੌਮ ਦੇ, ਹਰ ਇੱਕ ਖਿੱਤੇ ਦੇ ਲੋਕਾਂ ਦੇ ਨਾਲ ਖੜ੍ਹ ਜਾਂਦੇ ਨੇ। ਕਹਿੰਦੇ ਅੱਜ ਪੰਜਾਬੀਆਂ ਤੇ ਮੁਸੀਬਤ ਆਈ ਆ, ਦੇਖਦੇ ਆ ਵੀ ਪੰਜਾਬ ਦੇ ਨਾਲ ਕੌਣ ਖੜੂਗਾ। ਤਾਂ ਮੈਨੂੰ ਲੱਗਦਾ ਵੀ ਬਹੁਤ ਸੋਹਣਾ ਜਿਹੜਾ ਮੈਸੇਜ ਆ ਉਹ ਮੁਸਲਿਮ ਭਰਾਵਾਂ ਦੇ ਵੱਲੋਂ, ਜਾਮਾ ਮਸਜਿਦ ਲੁਧਿਆਣਾ ਦੇ ਵੱਲੋਂ ਤੇ ਖਾਸ ਕਰ ਅਹਿਰਾਰ ਫਾਊਂਡੇਸ਼ਨ ਨੇ ਜਿਹੜੀ ਖਿਦਮਤ ਕੀਤੀ ਆ, ਮੈਨੂੰ ਲੱਗਦਾ ਬਹੁਤ ਚੰਗਾ ਜਵਾਬ ਜਿਹੜਾ ਹੋ ਗਿਆ।
ਅਸਲ ਦੇ ਵਿੱਚ ਕੀ ਹੈ ਕਿ ਇਹ ਜੋ ਕੁਝ ਤੁਸੀਂ ਦੇਖਦੇ ਹੋ, ਮੇਰਾ ਮੰਨਣਾ ਇਹ ਹੈ ਕਿ ਅਸੀਂ ਤਾਂ ਸਿਰਫ ਐਲਾਨ ਹੀ ਕੀਤਾ, ਹੁਕਮ ਤਾਂ ਰੱਬ ਦਾ ਹੈ, ਲੇਕਿਨ ਜੋ ਪੰਜਾਬ ਦੇ ਲੋਕਾਂ ਨੇ ਮੁਹੱਬਤ ਕਮਾਈ ਹੈ ਪਿਛਲੇ 75 ਸਾਲਾਂ 'ਚ, ਇਹ ਉਹਦਾ ਰਿਵਰਟ ਹੈ, ਇਹ ਉਹਦਾ ਨਤੀਜਾ ਹੈ ਕਿ ਜਿਹੜੇ ਕੌਮ ਹਰੇਕ ਦੁੱਖ ਸੁੱਖ 'ਚ ਲੋਕਾਂ ਦੇ ਨਾਲ ਖੜ੍ਹੀ ਹੈ, ਤੇ ਅੱਜ ਜਦ ਉਹਨਾਂ ਨੂੰ ਪਰੇਸ਼ਾਨੀ ਹੋਈ ਤੇ ਇੱਕੋ ਹੀ ਐਲਾਨ ਦੇ ਉੱਤੇ ਹਜ਼ਾਰਾਂ ਲੋਕ ਜਿਹੜੇ ਆ ਗਏ। ਤੇ ਮੈਂ ਸਮਝਦਾ ਕਿ ਅਗਰ ਕੋਈ ਬੰਦਾ ਸੇਵਾ ਕਰਦਾ ਹੈ, ਸਹੀ ਭਾਵਨਾ ਦੇ ਨਾਲ ਵਿਚਰਦਾ ਹੈ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਅਗਰ ਉਹਨੂੰ ਤਕਲੀਫ ਪਹੁੰਚੇਗੀ ਤੇ ਕੌਮਾਂ ਦੀਆਂ ਕੌਮਾਂ ਉਹਨਾਂ ਦੀ ਮਦਦ ਲਈ ਆਉਣਗੀਆਂ। ਇਹ ਸਾਰੇ ਕੰਮ ਦੇ ਵਿੱਚ ਜਿੱਥੇ ਤੱਕ ਮੈਨੂੰ ਅੰਦਾਜ਼ਾ ਹੈ ਕਿ ਮੁਸਲਮਾਨ, ਹਿੰਦੂ ਤੇ ਸਿੱਖ ਭਰਾਵਾਂ ਦੇ ਵਿੱਚ ਆਪਸ 'ਚ ਤਾਲੁਕ ਜਿਹੜਾ ਹੈ ਪਿਆਰ ਮੁਹੱਬਤ ਦਾ ਹੋਰ ਗੂੜ੍ਹਾ ਹੋਇਆ। ਔਰ ਪੰਜਾਬ ਦਾ ਤਾਂ ਇਹੀ ਸੁਨੇਹਾ ਹੈ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਕਿ ਅਸੀਂ ਸਾਰੇ ਅਲੱਗ-ਅਲੱਗ ਰੰਗਾਂ ਜ਼ਾਤਾਂ 'ਚ ਹੋਣ ਦੇ ਬਾਵਜੂਦ ਪੰਜਾਬੀ ਹਾਂ ਔਰ ਇੱਕ ਦੂਸਰੇ ਦੇ ਭਰਾ ਹਾਂ ਔਰ ਮੁਸੀਬਤ ਦੇ ਵਿੱਚ, ਰਾਹਤ ਦੇ ਵਿੱਚ ਇਕੱਠੇ ਖੜ੍ਹੇ ਹਾਂ।
ਜੀ, ਧੰਨਵਾਦ।
ਸ਼ੁਕਰੀਆ ਜੀ।
ਤਾਂ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨਾਲ ਮੌਜੂਦ ਸੀਗੇ। ਬਹੁਤ ਚੰਗਾ ਸੁਨੇਹਾ ਜਿਹੜਾ ਦਿੱਤਾ ਗਿਆ ਕਿ ਇਹ ਉਹੀ ਚੀਜ਼ ਆ ਜਿਹੜੀ ਹਲੇ ਤੱਕ ਪੰਜਾਬੀਆਂ ਨੇ ਕਮਾਈ ਕੀਤੀ ਆ ਤੇ ਹੁਣ ਉਸ ਦਾ ਜਿਹੜਾ ਬਦਲਾ ਉਹ ਮਿਲਦਾ ਹੋਇਆ ਨਜ਼ਰ ਆ ਰਿਹਾ। ਪੰਜਾਬੀ ਕਿਸ ਤਰੀਕੇ ਦੇ ਨਾਲ ਦਲੇਰੀ ਦੇ ਨਾਲ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ, ਉਹ ਵੀ ਸ਼ਾਹੀ ਇਮਾਮ ਸਾਹਿਬ ਨੇ ਦੱਸਿਆ, ਤੇ ਕਿਸ ਤਰੀਕੇ ਦੇ ਨਾਲ ਜਿਹੜਾ ਮੁਸਲਿਮ ਭਾਈਚਾਰਾ ਉਹ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਦੀ ਗਾਈਡੈਂਸ ਦੇ ਵਿੱਚ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ, ਉਹ ਵੀ ਦੱਸਿਆ। ਤੇ ਹੁਣ ਜਦੋਂ ਪਾਣੀ ਉਤਰੇਗਾ ਤਾਂ ਕਿਸ ਕਿਸ ਚੀਜ਼ ਦੀ ਲੋੜ ਹੋਏਗੀ, ਕਿਸ ਤਰੀਕੇ ਦੇ ਨਾਲ ਜਿਹੜੀ ਐਂਬੂਲੈਂਸ ਮੁਸਲਿਮ ਭਾਈਚਾਰੇ ਦੇ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਸਮਰਪਿਤ ਕੀਤੀ ਗਈ ਆ, ਉਹ ਹੁਣ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਕਸਬਿਆਂ 'ਚ ਜਾ ਕੇ ਲੋਕਾਂ ਦੇ ਘਰ ਦੇ ਬਾਹਰ ਜਿਹੜੀ ਆ ਇਲਾਜ ਕਰਦੀ ਹੋਈ ਨਜ਼ਰ ਆਏਗੀ। ਤਾਂ ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਸਿਟੀ ਹੈਡਲਾਈਨ ਦੇ ਨਾਲ।